ਪਾਠ ਪੰਜ, ਜਾਗੋ ਹੋਈ ਨਵੀਂ ਸਵੇਰ। ਜਾਗੋ ਹੋਈ ਨਵੀਂ ਸਵੇਰ, ਜਾਗੋ ਹੁਣ ਨਾ ਲਾਓ ਦੇਰ। ਉਠੋ ਵੇਖੋ ਪੰਛੀ ਜਾਗੇ, ਰਾਤ ਗਈ ਤੇ ਗਿਆ ਹਨੇਰ। ਜਾਗੋ ਹੋਈ ਨਵੀਂ ਸਵੇਰ। ਸਵੇਰ ਦਾ ਸਮਾਂ ਕੁਦਰਤ ਵੱਲੋਂ ਬਖਸ਼ਿਆ ਹੋਇਆ ਇੱਕ ਅਦੁੱਤੀ ਸਮਾਂ ਹੁੰਦਾ ਹੈ, ਜਿਸ ਨੂੰ ਬੜੇ ਹੀ ਪਿਆਰ ਨਾਲ ਤੇ ਸ਼ਰਧਾ ਨਾਲ ਅੰਮ੍ਰਿਤ ਵੇਲਾ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਕੀ ਤੁਹਾਨੂੰ ਤੜਕ ਸਵੇਰੇ ਉੱਠਣ ਦੀ ਆਦਤ ਹੈ? ਕੀ ਤੁਸੀਂ ਕਦੇ ਸਾਝਰੇ ਉੱਠੇ ਹੋ? ਜੇ ਨਹੀਂ ਤਾਂ ਜ਼ਰਾ ਕਲਪਨਾ ਕਰੋ ਕਿ ਸਵੇਰ ਦਾ ਸਮਾਂ ਕਿਹੋ ਜਿਹਾ ਹੁੰਦਾ ਹੋਵੇਗਾ। ਰਾਤ ਦਾ ਹਨੇਰਾ ਹੌਲੀ-ਹੌਲੀ ਖਤਮ ਹੁੰਦਾ ਜਾਂਦਾ ਹੈ। ਧਰਤੀ ਪੂਰਬ ਵੱਲ ਮੂੰਹ ਘੁਮਾ ਰਹੀ ਹੁੰਦੀ ਹੈ ਤੇ ਸੂਰਜ ਦੇ ਚਾਨਣ ਦੀ ਪਹਿਲੀ ਲਾਲੀ ਅਸਮਾਨ ਵਿੱਚ ਨਜ਼ਰ ਆਉਣੀ ਸ਼ੁਰੂ ਹੋ ਜਾਂਦੀ ਹੈ। ਅਸਮਾਨ ਉੱਪਰ ਚਾਨਣ ਫੈਲਣਾ ਸ਼ੁਰੂ ਹੋ ਜਾਂਦਾ ਹੈ ਤੇ ਵੇਖਦੇ ਹੀ ਵੇਖਦੇ ਤਾਰੇ ਛਿਪ ਜਾਂਦੇ ਹਨ। ਸਾਰੇ ਪਾਸੇ ਚਾਨਣ ਹੋ ਜਾਂਦਾ ਹੈ। ਇਹ ਸਵੇਰ ਦਾ ਸਮਾਂ ਹੈ। ਪਹੁ ਫੁਟਾਲਾ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਦਾ ਸਮਾਂ। ਗਰਮੀਆਂ ਦੀ ਰੁੱਤ ਸੀ। ਅਸੀਂ ਸਾਰੇ ਆਪਣੇ ਘਰ ਦੀ ਉੱਪਰਲੀ ਛੱਤ ਉੱਪਰ ਸੁੱਤੇ ਪਏ ਸਾਂ। ਅਚਾਨਕ ਇੱਕ ਸੁਰੀਲੀ ਆਵਾਜ਼ ਨੇ ਸਾਨੂੰ ਜਗਾ ਦਿੱਤਾ। ਬਾਹਰ ਸੜਕ ਉੱਪਰ ਕੋਈ ਗਾ ਰਿਹਾ ਸੀ। ਜਾਗੋ ਨਵਾਂ ਸਵੇਰਾ ਹੋਇਆ, ਜਾਗੋ ਦੂਰ ਹਨੇਰਾ ਹੋਇਆ। ਇਹ ਕੌਣ ਗਾ ਰਿਹਾ ਸੀ? ਮੈਂ ਜਾਣਨ ਲਈ ਆਪਣਾ ਸਿਰ ਉੱਚਾ ਕਰਕੇ ਦੇਖਿਆ, ਪਰ ਕੋਈ ਨਜ਼ਰ ਨਾ ਆਇਆ। ਮੈਂ ਆਪਣੇ ਮਾਮਾ ਜੀ ਨੂੰ ਪੁੱਛਿਆ। ਉਹ ਪਹਿਲਾਂ ਹੀ ਜਾਗ ਚੁੱਕੇ ਸਨ ਤੇ ਹੱਥ ਵਿੱਚ ਅਖਬਾਰ ਫੜੀ ਇੱਧਰ ਹੀ ਆ ਰਹੇ ਸਨ। ਮਾਮਾ ਜੀ, ਇਹ ਕੌਣ ਗਾ ਰਿਹਾ ਸੀ? ਕੀ ਕੌਣ ਗਾ ਰਿਹਾ ਸੀ? ਉਹ ਮੇਰੇ ਵੱਲ ਦੇਖ ਕੇ ਹੱਸ ਪਏ। ਤਦੋਂ ਹੀ ਉਹੀ ਆਵਾਜ਼ ਫਿਰ ਸੁਣਾਈ ਦਿੱਤੀ। ਅੰਬਰ ਤੇ ਜੋ ਚਮਕਣ ਤਾਰੇ, ਹੁੰਜ ਲਏ ਸਰਗੀ ਨੇ ਸਾਰੇ। ਫੈਲ ਗਿਆ ਹੈ ਹਰ ਥਾਂ ਚਾਨਣ, ਰੌਸ਼ਨ ਚਾਰ ਚੁਫੇਰਾ ਹੋਇਆ, ਜਾਗੋ ਨਵਾਂ ਸਵੇਰਾ ਹੋਇਆ। ਇਹ ਸੁਣੋ, ਮੈਂ ਕਿਹਾ, ਕੋਈ ਫਕੀਰ ਹੋਵੇਗਾ ਜਾਂ ਕੋਈ ਮਸਤਾਨਾ ਆਦਮੀ, ਪਰ ਜੋ ਵੀ ਹੋਵੇ ਉਹ ਗਾ ਬੜਾ ਸੋਹਣਾ ਰਿਹਾ ਸੀ। ਮਾਮਾ ਜੀ, ਇਹ ਕੀ ਗਾ ਰਿਹਾ ਸੀ? ਮੈਂ ਪੁੱਛਿਆ। ਪੁੱਤਰ, ਇਹ ਸਵੇਰ ਦੇ ਸਮੇਂ ਬਾਰੇ ਹੀ ਗਾ ਰਿਹਾ ਸੀ। ਅਸਲ ਵਿੱਚ ਸਵੇਰ ਦਾ ਸਮਾਂ ਇੰਨਾ ਖੂਬਸੂਰਤ ਸਮਾਂ ਹੁੰਦਾ ਹੈ ਕਿ ਕੋਈ ਵੀ ਇਸ ਦੀ ਪ੍ਰਸ਼ੰਸਾ ਕੀਤੇ ਬਿਨਾਂ ਨਹੀਂ ਰਹਿ ਸਕਦਾ। ਮਾਮਾ ਜੀ, ਸਵੇਰ ਹੋਣ ਵਿੱਚ ਤਾਂ ਹਾਲੇ ਦੇਰ ਹੈ ਤੇ ਸੂਰਜ ਵੀ ਹਾਲੇ ਨਹੀਂ ਨਿਕਲਿਆ। ਸੂਰਜ ਨਿਕਲੇਗਾ ਤਾਂ ਹੀ ਤਾਂ ਸਵੇਰ ਹੋਵੇਗੀ। ਨਹੀਂ ਜਸਮੀਨ, ਜਦੋਂ ਸੂਰਜ ਨਿਕਲੇਗਾ ਤਾਂ ਸਵੇਰ ਤਾਂ ਖਤਮ ਹੋ ਜਾਵੇਗੀ। ਸਵੇਰ ਦਾ ਅਸਲੀ ਆਨੰਦ ਤਾਂ ਸੂਰਜ ਦੇ ਨਿਕਲਣ ਤੋਂ ਪਹਿਲਾਂ ਦੇ ਸਮੇਂ ਵਿੱਚ ਹੀ ਹੁੰਦਾ ਹੈ। ਜ਼ਰਾ ਉੱਪਰ ਅਸਮਾਨ ਵੱਲ ਦੇਖੋ।
ਅਸਾਂ ਦੇਖਿਆ, ਸਵੇਰ ਦਾ ਵੇਲਾ ਸੀ। ਸੂਰਜ ਦੇ ਚੜ੍ਹਨ ਵਿੱਚ ਹਾਲੇ ਥੋੜ੍ਹੀ ਦੇਰ ਸੀ। ਅਸਮਾਨ ਦਾ ਰੰਗ ਬਦਲ ਰਿਹਾ ਸੀ। ਪਲ-ਪਲ ਇਸ ਦਾ ਕਾਲਾ ਰੰਗ ਪਹਿਲਾਂ ਸਲੇਟੀ ਤੇ ਫਿਰ ਨੀਲਾ ਹੋ ਰਿਹਾ ਸੀ। ਇੱਕ ਪਾਸੇ ਇਹ ਰੰਗ ਥੋੜ੍ਹਾ-ਥੋੜ੍ਹਾ ਲਾਲ ਹੋ ਰਿਹਾ ਸੀ। ਦੂਰ ਪੂਰਬ ਵਾਲੇ ਪਾਸੇ ਤੋਂ ਹਲਕਾ-ਹਲਕਾ ਚਾਨਣ ਹੋਣਾ ਸ਼ੁਰੂ ਹੋ ਗਿਆ ਸੀ। ਮਾਮਾ ਜੀ ਬੋਲੇ, ਦੇਖੋ, ਹੁਣ ਪੂਰਬ ਵਿੱਚੋਂ ਪਹੂ ਫੁਟਾਲਾ ਸ਼ੁਰੂ ਹੋ ਗਿਆ ਹੈ। ਇਹ ਪਹੂ ਫੁਟਾਲਾ ਕੀ ਹੁੰਦਾ ਹੈ? ਮੈਂ ਪੁੱਛਿਆ। ਸੂਰਜ ਨਿਕਲਣ ਤੋਂ ਪਹਿਲਾਂ ਦੇ ਸਮੇਂ ਨੂੰ ਹੀ ਪਹੂ ਫੁਟਾਲਾ ਆਖਦੇ ਹਨ। ਇਹ ਸਵੇਰ ਦਾ ਸਭ ਤੋਂ ਸੋਹਣਾ ਸਮਾਂ ਹੁੰਦਾ ਹੈ। ਉਦੋਂ ਤੱਕ ਆਕਾਸ਼ ਅਤੇ ਸੰਨੀ ਵੀ ਉੱਠ ਬੈਠੇ ਸਨ। ਉਹ ਦੋਵੇਂ ਵੀ ਸਾਡੇ ਕੋਲ ਆ ਗਏ। ਅੰਕਲ, ਤੁਸੀਂ ਜਸਮੀਨ ਨੂੰ ਕਿਹੜੀ ਬਾਤਾਂ ਸੁਣਾ ਰਹੇ ਹੋ? ਸਾਨੂੰ ਵੀ ਸੁਣਾਓ। ਕੋਈ ਬਾਤ ਨਹੀਂ ਸੁਣਾ ਰਿਹਾ, ਮੈਂ ਤਾਂ ਇਸ ਨੂੰ ਸਵੇਰ ਦੇ ਸਮੇਂ ਬਾਰੇ ਹੀ ਦੱਸ ਰਿਹਾ ਹਾਂ। ਦੇਖੋ, ਸਵੇਰ ਦਾ ਸਮਾਂ ਕਿੰਨਾ ਸੋਹਣਾ ਹੁੰਦਾ ਹੈ। ਮੈਂ ਦੱਸ ਰਿਹਾ ਸੀ, ਸਵੇਰ ਦੇ ਸਮੇਂ ਨੂੰ ਪ੍ਰਭਾਤ ਵੀ ਆਖਦੇ ਹਨ। ਇਸ ਵੇਲੇ ਸਾਰੇ ਪੰਛੀ, ਜਾਨਵਰ, ਕੰਮ ਕਰਨ ਵਾਲੇ ਜਾਗਦੇ ਹਨ ਤੇ ਆਪਣੇ ਨਵੇਂ ਦਿਨ ਦਾ ਆਰੰਭ ਕਰਦੇ ਹਨ। ਇੱਕ ਇੱਕ ਕਰਕੇ ਪੰਛੀ ਪਹਿਲਾਂ ਜਾਗਦੇ ਹਨ। ਜਦੋਂ ਘਰਾਂ ਵਿੱਚ ਕੁੱਕੜ ਕੁੱਕੜੀਆਂ ਪਾਲੇ ਜਾਂਦੇ ਸਨ ਤਾਂ ਸਭ ਤੋਂ ਪਹਿਲਾਂ ਕੁੱਕੜ ਬਾਂਗ ਦਿੰਦੇ ਸਨ ਤੇ ਘਰ ਵਿੱਚ ਸਾਰੇ ਜਾਗ ਪੈਂਦੇ ਸਨ। ਕਿਸਾਨ ਖੇਤਾਂ ਵਿੱਚ ਹਲ ਲੈ ਕੇ ਚਲੇ ਜਾਂਦੇ ਸਨ। ਪਰ ਸਮੇਂ ਦੀ ਤਰੱਕੀ ਨਾਲ ਸਭ ਕੁਝ ਬਦਲ ਗਿਆ ਹੈ। ਹੁਣ ਕੀ ਕਿਸਾਨ ਖੇਤਾਂ ਵਿੱਚ ਹਲ ਨਹੀਂ ਚਲਾਉਂਦੇ? ਸੰਨੀ ਨੇ ਪੁੱਛਿਆ। ਹਲ ਤਾਂ ਚਲਾਉਂਦੇ ਹਨ, ਪਰ ਹੁਣ ਹਲ ਲਈ ਬਲਦਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਸਗੋਂ ਟਰੈਕਟਰ ਨਾਲ ਹਲ ਚਲਾਉਂਦੇ ਹਨ। ਫਿਰ ਅੱਜ-ਕੱਲ੍ਹ ਲੋਕ ਸਵੇਰੇ ਕੀ ਕਰਦੇ ਹਨ? ਅੱਜ-ਕੱਲ੍ਹ ਲੋਕ ਸਵੇਰੇ ਦੇ ਵੇਲੇ ਸੈਰ ਕਰਨਾ ਚੰਗਾ ਸਮਝਦੇ ਹਨ। ਪਿੰਡਾਂ ਵਿੱਚ ਲੋਕ ਸੈਰ ਕਰਨ ਲਈ ਬਾਹਰ ਖੇਤਾਂ ਵੱਲ ਨਿਕਲ ਜਾਂਦੇ ਹਨ ਤੇ ਸ਼ਹਿਰਾਂ ਵਿੱਚ ਲੋਕ ਕਿਸੇ ਪਾਰਕ ਜਾਂ ਬਾਗ ਵਿੱਚ ਸੈਰ ਕਰਨ ਲਈ ਜਾਂਦੇ ਹਨ।